ਸੀਐਮ ਜੀ ਨੂੰ ਇੱਕ ਆਪਣਾ ਸੰਗਤ ਵੱਲੋਂ ਸੰਦੇਸ਼ ਜਾਂ ਵਿਚਾਰ ਭੇਜਣਾ ਚਾਹੁੰਦਾ ਕਿ ਸਾਰੇ ਪੰਜਾਬ ਨੇ ਬਹੁਤ ਪਿਆਰ ਦੇ ਨਾਲ ਵੋਟਾਂ ਪਾ ਕੇ ਤੇ ਉਹਨਾਂ ਨੂੰ ਮੁੱਖ ਮੰਤਰੀ ਬਣਾਇਆ, ਤੇ ਜਿਨ੍ਹਾਂ ਨੇ ਗੁਰੂ ਗ੍ਰੰਥ Sahib ਮਹਾਰਾਜ ਦੀ ਬੇਅਦਬੀ ਕੀਤੀ ਹੈ, ਉਹਨਾਂ ਨੂੰ ਸਜ਼ਾ ਜਿਹੜੀ ਹੈ ਅਜੇ ਤੱਕ ਨਹੀਂ ਮਿਲੀ। ਹੋਰ ਵੀ ਜਿਹੜੇ ਸਿੰਘ ਸ਼ਹੀਦ ਹੋਏ ਹੈ, ਉਹਨਾਂ ਨੂੰ ਵੀ ਅਜੇ ਉਹਨਾਂ ਜਿਨ੍ਹਾਂ ਨੇ ਕੀਤੇ ਉਹਨਾਂ ਨੂੰ ਵੀ ਸਜ਼ਾ ਨਹੀਂ ਮਿਲੀ। ਤੇ ਗੁਰੂ ਗ੍ਰੰਥ Sahib ਮਹਾਰਾਜ ਦੀ ਕਿਰਪਾ ਕਰਕੇ ਹੀ ਇਹ ਅਹੁਦੇ ਤੁਹਾਨੂੰ ਮਿਲੇ ਨੇ, ਤੇ ਅਜੇ ਸਮਾਂ ਹੈ ਤੁਹਾਡੇ ਕੋਲ। ਤੇ ਸਾਡੇ ਵੱਲੋਂ ਸੁਨੇਹਾ ਦੇ ਦੇਣਾ ਸੀਐਮ ਜੀ ਨੂੰ ਕਿ ਇਹ ਜਿਹੜੀ ਸਰਕਾਰ ਬਣੀ ਹੈ, ਜਿਹੜੇ ਵਾਅਦੇ ਕੀਤੇ ਹੈ, ਉਹ ਤੁਹਾਡੇ ਕੋਲ ਸਮਾਂ ਹੈ ਤੇ ਮਹਾਰਾਜ ਕਿਰਪਾ ਕਰੇ ਤੇ ਉਹ ਪੂਰੇ ਕਰੋ। ਕਿਸੇ ਦੀ ਹਿੰਮਤ ਨਾ ਪਵੇ ਕਿ ਗੁਰੂ ਗ੍ਰੰਥ Sahib ਦੀ ਬੇਅਦਬੀ ਹੋਵੇ ਜਾਂ ਕਿਸੇ ਧਾਰਮਿਕ ਗ੍ਰੰਥ ਦੀ ਬੇਅਦਬੀ ਹੋਵੇ। ਤੇ ਸਾਡੇ ਵੱਲੋਂ ਇਹ ਸੁਨੇਹਾ ਜਿਹੜਾ ਹੈ ਸੀਐਮ ਜੀ ਨੂੰ, ਭੈਣ ਜੀ, ਤੁਸੀਂ ਪਹੁੰਚਾ ਦੇਣਾ।